ਮੇਰੇ ਵੀਰੋ ਤੇ ਮੇਰੇ ਭਰਾਵੋ ਮੇਰੀਓ ਭੈਣੋ ਮੇਰੇ ਵੱਲੋਂ ਪਿਆਰ ਭਰੀ ਸਾਰੇਆਂ ਨੂੰ ਸਤਿ ਸ੍ਰੀ ਅਕਾਲ ਮੈਂ ਤੁਹਾਨੂੰ ਛੋਟੀ ਜੀ ਕਹਾਣੀ ਸੁਣਾਉਣ ਲੱਗੀ ਆਂ ਪੁਰਾਣੀ ਪੁਰਾਣੀ ਕਹਾਣੀ ਐ ਕੋਈ ਪਹਿਲਾਂ ਢੀਆਂ ਪਹਿਲਾਂ ਹਾਲ ਦੇ ਉਹ ਪੁਰਾਣੇ ਜਮਾਨੇ ਚ ਚਰਖਾ ਘੱਟ ਜੀਆਂ ਸਾਂ ਪੁਰਾਣੇ ਜਮਾਨੇ ਚ ਚਰਖਾ ਘੱਟ ਜੀਆਂ ਹਾਂ ਤਰੀਆਂ ਨਾ ਘੱਟ ਜੀਆਂ ਹਣ ਫੂਣੀਆ ਘੱਟ ਜੀਆਂ ਹੁੰਦੀਆਂ ਹਣ ਪਹਿਲਾਂ ਵੜਗਾ ਪੂਣੀਆਂ ਕੱਤਦੀਆਂ ਹਨ ਉਹਨਾਂ ਨੇ ਛੋਪੇ ਪਾ ਕੇ ਤਰੀਆਂ ਦੇ ਵਿੱਚ ਚਰਖਾ ਕੱਤਦੀ ਨਾ ਸਾਂ ਚਰਖਾ ਕੱਤਦੀਆਂ ਹਨ ਤੇ ਉਹ ਖਿਤਾਬੀ ਦੀਵਾ ਜਗਾ ਲੈਦੀਆਂ ਹੁੰਦੀਆਂ ਸੀ ਉਹਦੇ ਵਿੱਚ ਘਰ ਰੱਖ ਲੈਣਾ ਦੀਵਾ ਜਗਾ ਕੇ ਤੇ ਵਿੱਚ ਘਰ ਰੱਖ ਲੈਣਾ ਦੀਵਾ ਜਗਾ ਕੇ ਵਿੱਚ ਘਰ ਰੱਖ ਲੈਣਾ ਆਹ ਦਿਵਾਲੀ ਆਠ ਸੱਤ 10 ਬੀਬੀਆਂ ਬਹਿ ਜਾਣਗੀਆਂ ਤਰੀਆਂ ਦੇ ਵਿੱਚ ਤੇ ਚਰਖਾ ਕੱਤਣਾ ਚਰਖਾ ਕੱਤਣਾ ਦੇ ਉਹ ਨਾ ਦੀਵੇ ਜੋ ਤੇਲ ਮੁੱਕ ਗਿਆ ਦੇਲ ਮੁੱਕ ਗਿਆ ਤੇ ਇੱਕ ਭੈਣ ਵੀ ਚੋਂਦੀ ਐ ਹਾ ਨਹੀਂ ਉਹ ਚੱਲਿਆ ਹੀ ਇੱਕ ਭੈਣ ਵੀ ਚੋਂਦੀ ਐ ਹਾ ਨਹੀਂ ਉਹ ਚੱਲਿਆ ਹੀ ਤੇ ਦੂਜੀ ਆਂਦੀ ਐ ਵੀ ਉਹ ਨਹੀਂ ਨਾ ਹੋਣਾ ਵਿੱਚ ਤੇ ਤੀਜੀ ਆਂਦੀ ਐ ਉਹ ਹੁੰਦਾ ਤਾਂ ਜਾਂਦਾ ਹੀ ਗਾ ਨੂੰ ਤੇ ਚੌਥੀ ਆਂਦੀ ਐ ਵੀ ਹੁਣ ਐਵੇਂ ਕਿੱਥੋਂ ਲੱਭ ਕੇ ਲਿਆਈਏ ਪੱਲੇ ਵੀ ਆਂਦੀ ਐ ਚੱਲ ਨਹੀਂ ਪਣਾ ਇਸ ਤਰ੍ਹਾਂ ਤੇ ਇਸ ਤਰ੍ਹਾਂ ਹੀ ਸਹੀ ਉਹਨਾਂ ਕਿਤਾਬ ਬਾਹਰ ਕੋਈ ਖਲੋਤੇ ਹਨ ਜਿਹੜੇ ਚੋਰ ਹਨ ਉਹਨਾਂ ਨੇ ਚੋਰੀ ਸੱਲ ਲਉਣੀ ਸੀ ਉਹ ਚੋਰ ਖਲੋਤੇ ਹਨ ਉਹਨਾਂ ਨੇ ਸੱਲ ਲਉਣੀ ਸੀ ਤੇ ਉਹਨਾਂ ਦੀ ਗੱਲ ਸੁਣ ਕੇ ਤੇ ਬੀਬੀਆਂ ਨੇ ਸਾਨੂੰ ਵੇਖ ਲਿਆ ਬੀਬੀਆਂ ਨੇ ਸਾਨੂੰ ਤਰੀਆਂ ਵਾਲਿਆਂ ਨੇ ਵੇਖ ਲਿਆ ਈਲੇ ਜਮਾਨੇ ਚ ਸਾਂਨ ਬੜੀ ਲੱਗਦੀ ਹੁੰਦੀ ਏ ਕੰਦ ਪਾੜ ਕੇ ਪਿੱਛੋਂ ਦੀ ਤੇ ਕੱਚੀ ਕੰਦਾ ਹੁੰਦੀਆਂ ਹਨ ਤੇ ਸਾਂਨ ਲਾਉਣੀ ਤੇ ਸਾਂਨ ਲਾਉਣੀ ਡਾਕਾ ਮਾਰਨਾ ਹੁਣ ਤੇ ਹੱਥੋਪਾਈ ਆ ਨਾ ਬਰਾ ਹੁਣ ਤੇ ਹੱਥੋਪਾਈ ਆ ਤੇ ਉਦੋਂ ਸਾਂਨ ਲਾਉਣੀ ਕੰਦ ਪਾੜਨੀ ਪਿਛਾਰੀਆਂ ਦੀ ਜਾਂ ਜਿੱਧਰੋਂ ਵੀ ਦਾ ਲੱਗਣਾ ਉਹ ਸਾਂਨ ਲਾਉਣਾ ਆਏ ਹਨ ਤੇ ਅੱਗੇ ਬੀਬੀਆਂ ਨੇ ਚਰਖੇ ਗਾਏ ਹਨ ਤੇ ਜਦੋਂ ਦੀਵੇ ਚੋਂ ਤੇਲ ਮੁੱਕ ਗਿਆ ਤਾਂ ਕਹਿ ਲਗੀ ਭਈ ਹਾਂ ਨੀ ਉਹ ਚੱਲਿਆਈ ਤੇ ਦੂਜੀ ਆਂਦੀ ਐ ਵੀ ਵਿੱਚ ਉਹ ਨਹੀਂ ਨਾ ਹੋਣਾ ਤੇ ਤੀਜੀ ਆਂਦੀ ਐ ਉਹ ਹੁੰਦਾ ਤਾਂ ਜਾਂਦਾ ਹੀ ਕਾਨੂੰ ਤੇ ਚੌਥੀ ਆਂਦੀ ਐ ਭਈ ਹੁਣ ਕਿੱਥੋਂ ਜਾਵਾਂਈ ਤੇ ਪੰਜਵੀਂ ਆਂਦੀ ਐ ਨਹੀਂ ਤਾਂ ਨਹੀਂ ਸਹੀ ਉਹ ਚੋਰ ਦੌੜ ਗਏ ਚੋਰ ਦੌੜ ਗਏ ਭਈ ਇਹ ਸਾਨੂੰ ਵੇਖ ਲਿਆ ਇਹਨਾਂ ਨੇ ਇਹ ਤਾਂ ਢੀਆਂ ਨੇ ਆਖ ਉਹਨਾਂ ਸਵੇਰੇ ਕਿਤਾ ਤੇ ਉਹਨਾਂ ਦੇ ਭਰਾਵਾਂ ਨੂੰ ਸੱਗਿਆ ਭਰਾਵਾਂ ਨੂੰ ਸੱਗਿਆ ਉਹਨਾਂ ਨੇ ਘਰ ਦੇਆਂ ਨੂੰ ਸੱਗਿਆ ਵੀ ਬੀਬੀਆਂ ਨੂੰ ਆਖੋ ਵੀ ਹਾਨੂੰ ਰਾਤੀ ਵੇਖ ਕੇ ਤੇ ਇਹਨਾਂ ਨੇ ਵੇਖਿਆ ਕਿ ਜਾਂ ਕਿਉਂ ਹਾਨੂੰ ਇਹਨਾਂ ਨੇ ਆ ਗੱਲ ਕੀ ਕੀ ਕੀਤੀ ਐ ਉਹਨਾਂ ਬੀਬੀਆਂ ਨੇ ਕੀਤਾ ਵੀ ਗਈਆਂ ਸਾਰੀਆਂ ਇਕੱਠੀਆਂ ਹੋ ਕੇ ਜਿੰਨੀਆਂ ਵੀ ਤਰੀਆਂ ਜੀਆਂ ਕੁੜੀਆਂ ਹਨਾ ਸਾਰੇ ਇਕੱਠੀਆਂ ਹੋ ਕੇ ਗਈਆਂ ਗਈਆਂ ਤੇ ਬਹਿ ਗਈਆਂ ਬਹਿ ਗਈਆਂ ਤੇ ਬੰਦੇ ਵੀ ਬਹਿ ਗਏ ਬੰਦੇ ਵੀ ਬਹਿ ਕੇ ਬੈਠਾ ਤੇ ਕਹਿਣ ਲੱਗੀਆਂ ਹਾਂ ਨੀ ਇਹ ਉਹ ਹੋਇਆ ਇੱਕਾਂ ਦੀ ਐ ਉਹ ਹੁੰਦਾ ਤੇ ਇਹਨੂੰ ਹੋਰ ਹੁੰਦੇ ਤੇ ਤਿੱਗੀ ਆਲੀ ਇਹ ਵੀ ਕਈਆਂ ਨੂੰ ਨਹੀਂ ਵੀ ਹੁੰਦੀ ਹਾਂ ਦਾ ਰਾਤ ਹੀ ਉਹ ਨੂੰ ਵੱਧ ਤੇ ਹੁਣ ਗੱਲ ਉਹ ਨੂੰ ਵੱਧ ਤੇ ਕੀ ਕੀਤੀ ਬੀਬੀ ਤੁਹਾਨੂੰ ਗੱਲ ਮੈਨੂੰ ਤੇ ਕੋਈ ਤੁਹਾਡੀ ਗੱਲ ਦੀ ਸਮਝ ਨਹੀਂ ਲੱਗੀ ਓ ਅੰਧਿਆ ਨੇ ਪੁੱਛਿਆ ਤੈਨੂੰ ਸਮਝ ਨਹੀਂ ਲੱਗੀ ਤੇ ਤੂੰ ਸਾਨੂੰ ਬੰਦਿਆਂ ਦੇ ਵਿੱਚ ਬੁਲਾਇਆ ਕਿਉਂ ਹੈ ਅਹੀ ਜਰਾ ਤੀਏ ਗਲ ਅਖੀ ਵੀ ਦੀਵੇ ਜੋ ਤੇਲ ਮੁੱਕ ਗਿਆ ਤੇ ਉਹ ਚੱਲ ਲਈ ਦੀਵਾ ਬੁਝ ਚੱਲ ਲਈ ਇੱਕ ਨੇ ਕਿਹਾ ਵੀ ਦੀਵੇ 'ਚ ਤੇਲ ਨਹੀਂ ਲਾਉਣਾ ਤੇ ਤੀਜੀ ਨੇ ਕਿਹਾ ਵੀ ਜੇ ਤੇਲ ਹੁੰਦਾ ਤਾਂ ਜਾਂਦਾ ਹੀ ਕੰਨੂ ਤੇ ਚੌਥੀ ਨੇ ਕਿਹਾ ਵੀ ਹੋਰ ਕਿਥੋਂ ਲਿਆ ਗਿਆ ਇਹ ਵੇਲੇ ਲਾ ਹੋ ਗਿਆ ਤੱਪਲੀ ਵੀ ਨੇ ਕਿ ਆਪ ਹੀ ਤਾਂ ਨਹੀਂ ਤਾਂ ਨਹੀਂ ਸਹੀ ਤੇ ਹੁਣ ਦਾ ਜਵਾਬ ਤੁਹਾਨੂੰ ਇਹ ਦੇਣ ਲੱਗੇ ਆ ਤੇ ਇਹ ਖੋਤੇ ਹੀ ਨੇ ਇਹ ਖੋਤੇ ਹੀ ਨੇ ਤੇ ਇੱਕ ਪੈਰ ਆਖਿਆ ਇਹ ਖੋਤੇ ਹੀ ਨੇ ਤੇ ਦੂਜੀ ਪੈਰ ਆਖਣ ਲਗੀ ਵੀ ਜੇ ਖੋਤੇ ਹੁੰਦੇ ਤਾਂ ਸਿੰਗ ਲਾਉਂਦੇ ਆਉਂਦੀ ਆ ਕਿ ਖੋਤੇ ਨੂੰ ਸਿੰਗ ਹੋਏ ਆ ਇਹ ਗੱਲਾਂ ਨੇ ਪੁਰਾਣੀਆਂ ਇਹੋ ਜਿਹਾ ਜਿੰਗਾਂ ਮਰੋਤ ਰਿੰਗਾਂ ਕਤਲੀਆਂ ਲੋਕਾਂ ਨੇ ਰਿੰਗਾਂ ਕਤਲੀਆਂ ਤੇ ਕਹਾਣੀਆਂ ਬਣਾਉਣੀਆਂ ਡਾਕੇਮਾਨ ਨੇ ਸੱਣਾ ਲਾਉਣੀਆਂ ਪਿਛਾਰੀ ਕਿਉਂਦੀ ਕੰਨਾ ਪਾੜ ਪਾੜ ਕੇ ਲੋਕਾਂ ਦੀਆਂ ਕਈ ਬਚ ਜਾਣੇ ਇਹ ਇਹ ਗੱਲ ਹੈ ਮੇਰੀ ਕਹਾਣੀ ਐਨੀ ਮੈਂ ਤੁਹਾਨੂੰ ਦੂਜੀ ਇੱਕ ਕਹਾਣੀ ਨਾਲ ਸੁਣਾਉਣੀ ਆ ਛੋਟੀ ਜਹੀ ਹੋਰ ਕੋਈ ਰਾਜਾ ਤੇ ਉਹਦਾ ਪੁੱਤਰ ਨੂੰ ਨਾ ਵਿਆਹ ਜਾਣਾ ਹੈ ਵੀਰਾਂ ਜਰਾਹੀ ਤੇ ਉਹ ਕਹਿ ਲਗੇ ਵੀ ਸਾਡੀ ਜਾਨ ਜਾਣੀ ਹੈ 100 ਬੰਦਾ ਸਾਡੀ ਜਾਨ ਜਾਣੀ ਹੈ 100 ਬੰਦਾ ਉਹ ਮੰਨ ਗਏ ਤੇ ਈਵਾਰੇ ਤੇ ਈਵਾਰੇ ਮੰਨ ਗਏ ਤੇ ਜੇ ਉਹ ਗਈ ਅੱਜ ਤੇ ਉਹ ਜਾਦੂ ਵਾਲੇ ਆਖਣਗੇ ਵੀ 100 ਬੰਦਾ ਆ ਜਾਓ ਪਰ ਜੰਝ ਮੁੰਡਿਆਂ ਦੀ ਹੋਵੇ ਬੁੱਢਾ ਵਿੱਚ ਕੋਈ ਨਾ ਹੋਵੇ ਜੰਝ ਮੁੰਡਿਆਂ ਦੀ ਹੋਵੇ ਸੋਹਣੀ ਮੁੰਡੇ ਖੁੰਡਿਆਂ ਦੀ ਜੱਜ ਹੋਵੇ ਤੇ ਬੰਦਾ ਵਿੱਚ ਕੋਈ ਨਹੀਂ ਹੋਣਾ ਚਾਹੀਦਾ ਉਹ ਮੁੰਡਾ ਅੱਖ ਲਗਾਵੇ ਮੈਂ ਤਾਂ ਹੁਣ ਜਾਂਜੀ ਮੁਰਿਆ ਨਹੀਂ ਖਾਣੀ ਐ ਮੈਂ ਤੇ ਵਿੱਚ ਕੋਈ ਸਿਆਣਾ ਖਾਣਾ ਹੀ ਨਹੀਂ ਆਪਣਾ ਪਿਓ ਵੀ ਨਹੀਂ ਖਾਣਾ ਸਿਆਣਾ ਉਹ ਲੋਕਾਂ ਨੇ ਆਖਿਆ ਵੇਖਿਆ ਵੀ ਪਿਓ ਜੇ ਲੈ ਜਾ ਆਥਮਾ ਦਾ ਖਾਣਾ ਹੀ ਹੀਗਾ ਚਲੋ ਪਿਓ ਨੂੰ ਤੇ ਖੜਿਆ ਤੇ ਦਾਦਾ ਰਹਿ ਗਿਆ ਘਰੇ ਤੇ ਦਾਦੇ ਨੂੰ ਉਹਨਾਂ ਨੇ ਉਹਦਾ ਪਿਓ ਅਖਰ ਕਰ ਮੈਂ ਫੜਾ ਪੁੱਤਲ ਗਿਓ ਹੁਣ ਚੱਲਿਆ ਤਾਂ ਮੈਂ ਆਪਣਾ ਪਿਓ ਨਹੀਂ ਛੱਡ ਕੇ ਜਾਣਾ ਯੋਰੀ ਜਿਹੜੀ ਗਈ ਆਣਾ ਉਹਨੇ ਕੀਤਾ ਸੰਦੂਖ ਸੰਦੂਖ ਬਣਵਾਇਆ ਸੰਦੂਖ ਬਣਵਾਇਆ ਸੋਹਣਾ ਗਿਆ ਚੰਨਾਂ ਚੰਨਾਂ ਦੀ ਲੱਕੜ ਦਾ ਸੰਦੂਖ ਬਣਵਾਇਆ ਤੇ ਵਿੱਚ ਆਪਣੇ ਪਿਓ ਨੂੰ ਉਹਨੇ ਪਾ ਕੇ ਸੰਦੂਖ ਚ ਤੇ ਗੱਡਿਆਂ ਤੇ ਜਾਂਚ ਜਾਂਦੀ ਹੁੰਦੀ ਪਈ ਐ ਜਮਾਨਿਆਂ ਚ ਗੱਡਿਆਂ ਨਾਲ ਖਾਂਦੇ ਜਾਂਚ ਜਾਂਦੀ ਹੁੰਦੀ ਸੀ ਉਹ ਜਾਂਚ ਕੇ ਜਦੋਂ ਉਹਦੇ ਉੱਤੇ ਸੰਦੂਖ ਧਰ ਲਿਆ ਉਹਨਾ ਬੁੱਢੇ ਵਾਲਾ ਕਿਤੇ ਲੋੜ ਪੈ ਸਕਦੀ ਬੁੱਢੇ ਲਈ ਤੇ ਜਦੋਂ ਗਏ ਅਗਲੇ ਪਾਸੇ ਟੁੱਕੇ ਤੇ ਉਹਨਾਂ ਨੇ ਆਖਿਆ ਸਵੇਰੇ ਕੁੜੀ ਦੇ ਪਿਓ ਨੇ ਵੀ ਮੈਂ ਤਾਂ ਕੁੜੀ ਤੋੜਨੀ ਐ 100 ਬੰਦਾ ਤੁਹਾਡਾ ਜਾਂਜੀ ਆਇਆ ਤੇ 100 ਹੀ ਬਕਰਾ ਖਾਏਗਾ ਤੇ ਇੱਕ ਇੱਕ ਮੰਦਰ ਨੂੰ ਇੱਕ ਬਕਰਾ ਖਵਾਨਣਾ ਤੇ ਮੈਂ ਤਾਂ ਜਾਂਦੇ ਧੀ ਤੋੜਨੀ ਆ ਆਪਣੀ ਉੱਥੇ ਤੇ ਪੈ ਗਿਆ ਪਵਾੜਾ ਹੁਣ ਕਿਸੇ ਨੂੰ ਕੱਲ ਦਾ ਅੱਗੋ ਜਵਾਬ ਹੀ ਨਹੀਂ ਆਇਆ ਹੁਣ ਕੀ ਕਰੀਏ ਹੁਣ ਕਿਧਰ ਨੂੰ ਜਾਈਏ ਮੋਂ ਪੈ ਗਈ ਲੋੜ ਬਾਪੂ ਦੀ ਬਾਪੂ ਦੀ ਲੋੜ ਪੈ ਗਈ ਫਿਰ ਬਾਪੂ ਕੋਲ ਗਏ ਗੁਜੇ ਗੁਜੇ ਜਿਨ੍ਹਾਂ ਨੂੰ ਪਤਾ ਸੀ ਬਾਪੂ ਨਾਲ ਹੀ ਐ ਬਾਪੂ ਕੋਲ ਗਏ ਤੇ ਬਾਪੂ ਨੂੰ ਪੁੱਛਿਆ ਸੰਦੂਖ ਦਾ ਬੂਹਾ ਖੋਲਿਆ ਵੀ ਬਾਪੂ ਫਰਮੈ ਲਿਆ ਨਾ ਹੋਣੀ ਪਾਤੀ ਆ ਹਾਂ ਆਂਦੇ ਨੇ ਪੈਸਾ ਉਹ ਬੰਦਾ ਸੋਈ ਬਕਰਾ ਖਾਏਗਾ ਤੇ ਜੱਜ ਤੋੜਨੀ ਆ ਆਂਦਾ ਤੁਸੀਂ ਇਤਰਾ ਕਰੋ ਇਹਨਾਂ ਨੂੰ ਇਹ ਗੱਲ ਆ ਖੋ ਪਈ ਇੱਕ ਬੱਕਰਾ ਬਣਾ ਕੇ ਤੇ ਉਹਨੂੰ ਤੜਕਾ ਲਾ ਕੇ ਸਾਡੀ ਸਾਰੀ ਜਾਂਜ ਨੂੰ 100 ਬੰਦੇ ਨੂੰ ਦੇ ਦੇ ਤੇ ਜਦੋਂ ਅਸੀਂ ਉਹ ਖਾ ਲਾਂਗੇ ਤੇ ਦੂਜਾ ਬੱਕਰਾ ਤਾਂ ਛੱਡ ਤਾਉਣਾ ਹੈ ਤੇ ਆਪੇ ਚਾਰ ਦਿਨ ਲੱਗ ਜਾਣਗੇ ਇਹਨਾਂ ਲਈ ਤੇ ਇੱਕ ਜਦੋਂ ਬੱਕਰਾ ਵਢਿਆ ਤੇ 100 ਬੰਦੇ ਨੂੰ ਕਿਨਾ ਖਾਣਾ ਹੈ ਦੇਖੇ ਕਿ ਕੜਛੀ ਵੀ ਨਹੀਂ ਹਿਉਣਾ ਤੇ ਉਹ ਹੋਰ ਬੰਦਿਆਂ ਨੂੰ ਦੋ ਪੱਛ ਜਾਣਾ ਸੀ ਅਗਲਾ ਇਤਰਾਣ ਗਾਦਾ ਟੜੀ ਪਾਣੀ ਜੇ ਉਹਨਾਂ ਨੇ ਫਿਰ ਇਤਰਾ ਹੀ ਅੱਗੇ ਜਵਾਬ ਦਿੱਤਾ ਆ ਫਿਰ ਅੰਗੇ ਹੀ ਤਾਦਾ ਮਨਜ਼ੂਰ ਏ ਤੁਹਾਡਾ ਸਾਨੂੰ ਜੋ ਵੀ ਤੁਸੀਂ ਗੱਲ ਕਹੀ ਹੈ ਉਹ ਸਾਨੂੰ ਮਨਜ਼ੂਰ ਏ ਪਰ ਅਹੀ ਸੌ ਬੱਕਰਾ ਇਕੱਠਾ ਚਟਕਾਇਆ ਨਹੀਂ ਖਾਣਾ ਇਕੱਠਾ ਚਟਕਾਇਆ ਨਹੀਂ ਖਾਣਾ ਇੱਕ ਬੱਕਰੇ ਨੂੰ ਚਟਕਾ ਰੋ ਉਹਨੂੰ ਬਣਾ ਰੋ ਤੇ ਉਹ ਸਾਨੂੰ 100 ਬੰਦੇ ਨੂੰ ਦੇ ਲਿਓ ਤੇ ਅਸੀਂ ਜਦੋਂ ਉਹ ਖਾਣਗੇ ਤੇ ਦੂਜਾ ਬੱਕਰਾ ਤਾਂ ਚਟਕਾਉਣਾ ਤੁਹਾਨੂੰ ਤੇ ਉਹ ਵੀ ਪੈ ਗਏ ਵਿਫਤਾ ਚ ਪੀਏ ਕੀ ਗੱਲ ਕੇ ਲੱਗਿਆ ਹੱਥ ਜੋੜਨ ਫਿਰ ਤੇ ਅਸੀਂ ਨਹੀਂ ਇਹ ਰੋਣੀ ਕਾਨੂੰ ਪਉਂਦੇ ਤੇ ਤੁਸੀਂ ਇਤਰਾ ਹੀ ਰੂਹੀ ਲਾ ਜੋ ਡੋਲਾ ਇਹ ਪਈਆਂ ਜਮਾਨੀਆਂ ਗੱਲਾਂ ਨੇ ਪਈਆਂ ਸਵਿਆਂ ਦੀਆਂ ਪ੍ਰਾਣੀਆਂ ਗੱਲਾਂ ਨੇ ਕਿਤੇ 100 ਸਾਲ ਤੋਂ ਪਹਿਲੀਆਂ ਗੱਲਾਂ ਨੇ ਜਿੱਥੇ ਭਾਵੇਂ ਕੀ ਟੈਂਪਰੇਚਰ ਗਾਣੇ ਕੰਮ ਆਉਣਾ ਉਥੇ ਬਜ਼ੁਰਗਾਂ ਨਹੀਂ ਆਉਣਾ ਸਿਆਣਿਆਂ ਨਹੀਂ ਆਉਣਾ ਤੇ ਜਿੱਥੇ ਮੁੰਡਿਆਂ ਦੇ ਗੱਲ ਕਰਨੀ ਉਹ ਤੇ ਮੁੰਡੇ ਖੁੰਡੇ ਹੁੰਦੇ ਅੱਜ ਕੱਲ ਦੇ ਆਪਣੀ ਮਰਜ਼ੀ ਕਰਦੇ ਨੇ ਛਾੜੇ ਬੰਦੇ ਨੂੰ ਸ਼ਾਸਤ ਹੁੰਦੀ ਹੈ ਕੋਈ ਨਾ ਕੋਈ ਮੇਰੀ ਇਨੀ ਗੱਲ ਹੈ ਵੀਰੋ ਤੇ ਭਰਾਓ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ